ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ ਵੱਲੋਂ 23 ਤਰੀਕ ਨੂੰ ਗੁਰਦਾਸਪੁਰ ਸ਼ਹਿਰ ਦੇ ਵਿੱਚ ਸ਼੍ਰੀ ਹਨੂਮਾਨ ਜਨਮ ਉਤਸਵ ਮੌਕੇ ਵਿਸ਼ਾਲ ਤੇ ਭਵਯ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਨੂੰ ਲੈ ਕੇ ਉਹਨਾਂ ਵੱਲੋਂ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਗੱਲਬਾਤ ਦੌਰਾਨ ਸ਼੍ਰੀ ਸਨਾਤਨ ਜਾਗਰਣ ਮੰਚ ਦੇ ਪ੍ਰਮੁੱਖ ਸ਼੍ਰੀ ਪਵਨ ਸ਼ਰਮਾ ਔਰ ਰਵੀ ਮਹਾਜਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਾ ਕੇ ਵੱਖ-ਵੱਖ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਲੋਕਾਂ ਨੂੰ ਇਸ ਦਾ ਸੱਦਾ ਦੇ ਰਹੇ ਹਨ। ਇਸੇ ਦੇ ਤਹਿਤ ਹੀ ਉਹ ਸ਼ਹਿਰ ਧਾਰੀਵਾਲ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਪੰਜਾਬ ਚੇਅਰਮੈਨ ਸ਼ਿਵ ਸੈਨਾ ਹਿੰਦੁਸਤਾਨ ਰੋਹਿਤ ਅਬਰੋਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਨਿਮੰਤਰਣ ਪੱਤਰ ਦਿੱਤਾ। ਗੱਲਬਾਤ ਦੌਰਾਨ ਪਵਨ ਸ਼ਰਮਾ ਜੀ ਨੇ ਕਿਹਾ ਕਿ ਇਸ ਸਾਲ ਗੁਰਦਾਸਪੁਰ ਸ਼ਹਿਰ ਦੇ ਵਿੱਚ ਦੋ ਸ਼ੋਭਾ ਯਾਤਰਾਵਾਂ ਨਿਕਲ ਰਹੀਆਂ ਹਨ, ਲੋਕ ਦੋਨਾਂ ਦੇ ਵਿੱਚ ਹੀ ਸਹਿਯੋਗ ਜ਼ਰੂਰ ਕਰਨ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਸ਼੍ਰੀ ਹਨੂਮਾਨ ਮੰਦਿਰ ਦੇ ਪੁਜਾਰੀ ਦੀ ਅਗਵਾਈ ਹੇਠ ਅਗਲੇ ਸਾਲ ਇੱਕ ਹੀ ਸ਼ੋਭਾ ਯਾਤਰਾ ਕੱਢੀ ਜਾਵੇਗੀ।
ਸਭ ਤੋਂ ਪਹਿਲਾਂ ਜੀ ਅੱਜ ਮਾਤਾ ਜੀ ਦਾ ਅਸ਼ਟਮੀ ਆ, ਸਾਰੀ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਹੈ ਇਸ ਉਪਰਾਲੇ ਦੇ ਉੱਤੇ। ਸ਼੍ਰੀ ਸਨਾਤਨ ਜਾਗਰਣ ਮੰਚ ਗੁਰਦਾਸਪੁਰ 23 ਅਪ੍ਰੈਲ ਨੂੰ ਕ੍ਰਿਸ਼ਨਾ ਮੰਦਿਰ ਤੋਂ ਇੱਕ ਵਿਸ਼ਾਲ ਸ਼ੋਭਾ ਯਾਤਰਾ ਤੀਸਰੀ ਹਨੂਮਾਨ ਜੀ ਦੇ ਜਨਮ ਉਪਲਕਸ਼ ਦੇ ਵਿੱਚ ਕੱਢਣ ਜਾ ਰਿਹਾ ਹੈ। ਉਹਦੇ ਲਈ ਲਗਭਗ ਸਾਡੀਆਂ ਸਾਰੀਆਂ ਤਿਆਰੀਆਂ ਜਿਹੜੀਆਂ ਮੁਕੰਮਲ ਹੋ ਚੁੱਕੀਆਂ ਹਨ, ਜਿੱਦਾਂ ਕਿ ਉਹਦੇ ਵਿੱਚ ਬਾਹਰ ਤੋਂ ਗੱਤਕਾ ਟੀਮਾਂ ਆ ਰਹੀਆਂ ਨੇ, ਹੋਰ ਵੀ ਜੋ ਧਵਜ ਨੇ ਉਹਦੇ ਵਿੱਚ ਲਗਭਗ ਕੋਸ਼ਿਸ਼ ਇਹ ਹੋਏਗੀ ਕਿ ਹਰ ਵਿਅਕਤੀ ਦੇ ਹੱਥ ਵਿੱਚ ਭਗਵਾ ਧਵਜ ਹੋਏਗਾ, ਹਰ ਇੱਕ ਦੇ ਗਲੇ ਵਿੱਚ ਪਟਕਾ ਹੋਏਗਾ। ਇਸ ਤਿਆਰੀ ਦੇ ਵਿੱਚ ਆਪਾਂ ਲਗਭਗ 40 ਤੋਂ 50 ਪਿੰਡਾਂ ਤੱਕ ਆਪਾਂ ਸੰਪਰਕ ਕਰ ਚੁੱਕੇ ਹਾਂ। ਲੋਕਾਂ ਦਾ ਬਹੁਤ ਉਤਸ਼ਾਹ ਹੈ ਤੇ ਉਮੀਦ ਹੈ ਕਿ ਲੋਕੀ ਅਗਲੀਆਂ ਪਿਛਲੀਆਂ ਜਿਹੜੀਆਂ ਸ਼ੋਭਾ ਯਾਤਰਾ ਉਸ ਤੋਂ ਵੀ ਵੱਧ ਚੜ੍ਹ ਕੇ ਇਸ ਸ਼ੋਭਾ ਯਾਤਰਾ ਵਿੱਚ ਆਪਣਾ ਸਹਿਯੋਗ ਕਰਨਗੇ, ਸ਼ਾਮਿਲ ਹੋਣਗੇ, ਤਾਂ ਕਿ ਜਿਹੜਾ ਸਾਰਾ ਵਾਤਾਵਰਨ ਆ ਉਹ ਹਨੂਮਾਨ ਜੀ ਦਾ ਗੁਣ ਗਾਉਂਦਾ ਹੋਇਆ ਇਸ ਯਾਤਰਾ ਵਿੱਚ ਸ਼ਾਮਿਲ ਹੋਏਗਾ। ਤੇ ਅੱਗੇ ਵੀ ਜਿਹੜੀਆਂ ਤਿਆਰੀਆਂ ਬਾਜ਼ਾਰਾਂ ਵਿੱਚ ਲੰਗਰਾਂ ਵਾਸਤੇ ਉਹ ਸੰਪਰਕ ਕੀਤੇ ਜਾ ਰਹੇ ਨੇ। ਹੋਰ ਵੀ ਧਾਰਮਿਕ ਜਥੇਬੰਦੀਆਂ ਸ਼ਹਿਰ ਦੀਆਂ ਜਿੰਨੀਆਂ ਵੀ ਨੇ, ਰਾਜਨੀਤਿਕ ਜਾਂ ਧਾਰਮਿਕ, ਸਾਰਿਆਂ ਨੂੰ ਨਾਲ ਲੈ ਕੇ, ਸਾਰੇ ਧਰਮਾਂ ਨੂੰ ਨਾਲ ਲੈ ਕੇ, ਸਿੱਖ ਸੰਗਤ ਦਾ ਵੀ ਇਹਦੇ ਵਿੱਚ ਬਹੁਤ ਵੱਡਾ ਰੋਲ ਹੋਏਗਾ। ਹਰ ਮਤਲਬ ਕਿ ਕਮਿਊਨਿਟੀ ਦੇ ਲੋਕ ਇਸ ਯਾਤਰਾ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ ਤਾਂ ਕਿ ਇੱਕ ਅੱਛਾ ਸੰਦੇਸ਼ ਜਿਹੜਾ ਵਾ ਉਹ ਜਾਵੇ।
ਦੇਖੋ, ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਦੱਸ ਚਾਹੁੰਦੇ ਹਾਂ ਵੀ ਜਿਹੜੀਆਂ ਦੋ ਸ਼ੋਭਾ ਯਾਤਰਾਵਾਂ ਨੇ ਉਹਦੇ ਇਸ ਵਾਰੀ ਤੇ ਚਲੋ ਠੀਕ ਹੈ ਜੋ ਹੋਇਆ ਜਿਸ ਤਰ੍ਹਾਂ ਵੀ ਆ, ਅਸੀਂ ਲੋਕਾਂ ਦੇ ਅੱਗੇ ਅਪੀਲ ਕਰਨੇ ਆ ਵੀ ਦੋਵੇਂ ਹੀ ਸ਼ੋਭਾ ਯਾਤਰਾਵਾਂ ਦੇ ਵਿੱਚ 22 ਔਰ 23 ਵਾਲੀ ਦੋਨਾਂ ਯਾਤਰਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੋਕ ਲੈਣ ਔਰ ਇਸ ਸ਼ੋਭਾ ਯਾਤਰਾਵਾਂ ਨੂੰ ਭਵਯ ਬਣਾਉਣ। ਪਰ ਤੁਹਾਡੇ ਮਾਧਿਅਮ ਨਾਲ ਇੱਕ ਚੀਜ਼ ਹੋਰ ਦੱਸ ਦੇਣਾ ਚਾਹੁੰਦੇ ਹਾਂ ਵੀ ਸਾਡੀ ਪੰਡਤ ਜੀ ਦੇ ਨਾਲ ਗੱਲ ਹੋ ਚੁੱਕੀ ਹੈ। ਪੰਡਤ ਜੀ ਹਨੂੰਮਾਨ ਮੰਦਿਰ ਵਾਲੇ ਬਹੁਤ ਵਧੀਆ ਪੰਡਤ ਨੇ, ਉਹਨਾਂ ਨਾਲ ਸਾਡੀ ਗੱਲ ਹੋ ਗਈ ਆ। ਅਗਲੀ ਵਾਰੀ ਜਿਹੜੀ ਸ਼ੋਭਾ ਯਾਤਰਾ ਵਾ ਇਹਨੂੰ ਇੱਕ ਕੀਤਾ ਜਾਏਗਾ ਔਰ ਜਿਹੜੀ ਸ਼ੋਭਾ ਯਾਤਰਾ ਵਾ ਸ਼੍ਰੀ ਸਨਾਤਨ ਜਾਗਰਣ ਮੰਚ ਹਨੂੰਮਾਨ ਮੰਦਿਰ ਵਾਲੇ ਪੰਡਤ ਜੀ ਦੇ ਨਾਲ ਰਲ ਕੇ ਹੀ ਇੱਕ ਸ਼ੋਭਾ ਯਾਤਰਾ ਅੱਗੇ ਤੋਂ ਕੱਢੇਗਾ। ਇਹ ਅਸੀਂ ਸਮੂਹ ਸ਼ਹਿਰ ਵਾਸੀਆਂ ਨੂੰ ਤੇ ਸਮੂਹ ਆਪਣੇ ਇਲਾਕਾ ਨਿਵਾਸੀਆਂ ਨੂੰ ਇਸ ਚੀਜ਼ ਦਾ ਸੰਦੇਸ਼ ਦਿੰਦੇ ਹਾਂ ਵੀ ਜਿਹੜਾ ਇਸ ਵਾਰੀ ਆ, ਅਗਲੀ ਵਾਰੀ ਜਿਹੜੀ ਸ਼ੋਭਾ ਯਾਤਰਾ ਵਾ, ਉਹ ਇੱਕ ਨਿਕਲੇਗੀ। ਦੇਖੋ, ਅਸੀਂ ਤਾਂ ਸ਼ਹਿਰ ਵਾਸੀ ਹਾਂ, ਅਸੀਂ ਸਨਾਤਨੀ ਹੋਣ ਦੇ ਨਾਤੇ ਸ਼ਹਿਰ ਵਾਸੀਆਂ ਨੂੰ ਇਹੋ ਸੰਦੇਸ਼ ਦੇਵਾਂਗੇ ਵੀ ਜਿਹੜੀਆਂ ਦੋ ਯਾਤਰਾਵਾਂ ਨਿਕਲ ਰਹੀਆਂ ਨੇ, ਦੋਵਾਂ ਦੇ ਵਿੱਚ ਹੀ ਵੱਧ ਚੜ੍ਹ ਕੇ ਹਿੱਸਾ ਲੈਣ। ਔਰ ਠੀਕ ਹੈ, ਜਿੱਥੇ ਇੱਕ ਦਿਨ ਹਨੂੰਮਾਨ ਜੀ ਦਾ ਗੁਣਗਾਨ ਹੋਣਾ ਸੀ, ਉੱਥੇ ਇਸ ਵਾਰ ਦੋ ਵਾਰੀ ਗੁਣਗਾਨ ਹੋ ਰਿਹਾ। ਦੋਵੇਂ ਵਾਰੀ ਹੀ ਇਸ ਦੋਵਾਂ ਯਾਤਰਾਵਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਅਗਲੀ ਵਾਰੀ ਤੋਂ ਸਾਡਾ ਇਹੋ ਹੀ ਉਪਰਾਲਾ ਵਾ ਵੀ ਯਾਤਰਾ ਇੱਕ ਕੀਤੀ ਜਾਏਗੀ।